ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਭੈਣਾਂ ਦੇ ਲਈ ਕਾਟਨ ਦੇ ਸੂਟ, ਵਰਕ ਵਾਲੇ ਸੂਟ ਮੰਗ ਰਹੀਆਂ ਸੀ ਭੈਣਾਂ ਕਾਟਨ ਦੇ। ਕਹਿੰਦੇ ਕਾਟਨ ਦੀ ਬਿਲਕੁਲ ਵੀਡੀਓ ਪਾਣੋਂ ਹਟ ਗਏ ਤੁਸੀਂ, ਨਾ ਪ੍ਰਿੰਟ ਪਾਉਂਦੇ ਨਾ ਵਰਕ ਵਾਲੇ ਪਾਉਂਦੇ ਹੈਗੇ, ਤੇ ਹਜੇ ਤੁਸੀਂ ਜਮਾਂ ਹੀ ਬੰਦ ਕਰਤਾ, ਸਿੰਥੈਟਿਕ ਹੀ ਪਾਉਣ ਲੱਗ ਗਏ। ਲਓ ਜੀ, ਵਰਕ ਵਾਲੇ ਸੂਟ ਪਾ ਰਹੇ ਆ ਤੇ ਡਿਸਕਾਊਂਟ ਦੇ ਉੱਤੇ ਪਾ ਰਹੇ ਆ ਤੁਹਾਨੂੰ। ਇਹ ਸੂਟਾਂ ਦੇ ਉੱਤੇ ਤੁਹਾਨੂੰ ਡਿਸਕਾਊਂਟ ਦੇਵਾਂਗੇ। ਫਟਾਫਟ ਆਰਡਰ ਬੁੱਕ ਕਰਿਓ ਤੇ ਜਿਹੜਾ ਮਰਜ਼ੀ ਸੂਟ ਤੁਸੀਂ ਪਸੰਦ ਕਰਕੇ ਲੈ ਸਕਦੇ ਹੋ ਜੀ। ਲਓ ਜੀ, ਫਸਟ ਕਲਰ ਇਹ ਹੈ। ਲਓ ਜੀ, ਲੀਲੀ ਚੈੱਕ ਦੇ ਵਿੱਚ ਘੇਰਾ ਬਾਜੂ ਦਾ ਵਰਕ ਆਊਗਾ ਤੇ ਇੱਕੇ ਮਸਲੀਨ ਦੇ ਵਿੱਚ ਆ ਗਿਆ ਜੀ ਦੁਪੱਟਾ ਸੂਟ। ਇਹ ਬਹੁਤ ਸੋਹਣਾ ਸੂਟ ਹੈਗਾ ਇਹ ਵੀ, ਨਾਲ ਮਸਲੀਨ ਦਾ ਦੁਪੱਟਾ ਆਊਗਾ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਅੱਜ ਆਪਾਂ ਦੇਵਾਂਗੇ, ਬਿਲਕੁਲ ਹੀ ਜੈਨੂਅਨ ਜੇ ਪ੍ਰਾਈਸ ਦੇ ਉੱਤੇ। ਬਲੈਕ ਦੇ ਵਿੱਚ ਆ ਗਿਆ ਜੀ, ਬਹੁਤ ਸੋਹਣਾ। ਲਓ ਜੀ, ਬਲੈਕ ਦੇ ਵਿੱਚ ਆ ਗਿਆ ਜੀ ਖਾਦੀ ਕਾਟਨ ਦੇ ਉੱਤੇ, ਤੇ ਇੱਕ ਡਿਜ਼ਾਈਨ ਇਹ ਆ ਗਿਆ ਜੀ। ਬਹੁਤ ਸੋਹਣੇ ਡਿਜ਼ਾਈਨ ਨੇਗੇ ਤੇ ਜੈਨੂਅਨ ਜੇ ਪ੍ਰਾਈਸ ਰਹਿਣਗੇ ਜੀ ਇਹਨਾਂ ਦੇ। ਫਟਾਫਟ ਆਰਡਰ ਬੁੱਕ ਕਰਿਓ, ਨੰਬਰ ਪਹਿਲਾਂ ਹੀ ਨੋਟ ਕਰ ਲਓ, 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਹੈ ਜੋ ਤੁਸੀਂ ਲਾਈਕ ਕਰਦੇ ਹੋ ਉਹਦਾ ਆਰਡਰ ਬੁੱਕ ਕਰਨਾ ਹੈਗਾ। ਤੇ ਲਓ ਜੀ, ਇਹਦੇ ਘੇਰੇ ਤੇ ਆ ਗਿਆ ਜੀ, ਇਹ ਆ ਗਿਆ ਜੀ ਕਾਟਨ ਬਰਬਰੀ ਦੇ ਵਿੱਚ, ਇਹ ਵੀ ਖਾਦੀ ਕਾਟਨ ਦੇ ਉੱਤੇ ਆ ਗਿਆ ਜੀ। ਬਹੁਤ ਹੀ ਜ਼ਿਆਦਾ ਜੈਨੂਅਨ ਜੇ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂਗੇ। ਲਓ ਜੀ, ਜਿਹੜਾ ਮਰਜ਼ੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲਿਓ ਤੇ ਫਟਾਫਟ ਆਰਡਰ ਬੁੱਕ ਕਰਿਓ। ਐਨੇ ਕੁ ਸਸਤੇ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਦੇਵਾਂਗੇ ਆਪਾਂ, ਤੁਹਾਨੂੰ ਸਟੱਫ ਵੀ ਨਹੀਂ ਮਿਲਦਾ। ਇਹ ਇਸ ਪ੍ਰਾਈਸ ਦੇ ਵਿੱਚ ਸਟੱਫ ਵੀ ਨਹੀਂ ਮਿਲਣਾ ਜਿਹੜੇ ਪ੍ਰਾਈਸ ਦੇ ਵਿੱਚ ਵਿਦ ਵਰਕ ਦੇਵਾਂਗੇ ਜੀ ਆਪਾਂ ਤੁਹਾਨੂੰ। ਲਓ ਜੀ, ਤੁਹਾਡੇ ਲਈ ਆਫਰ ਹੈ, ਕਾਫੀ ਦਿਨਾਂ ਤੋਂ ਕੋਈ ਆਫਰ ਦੀ ਵੀਡੀਓ ਨਹੀਂ ਸੀਗੀ। ਅੱਜ ਆਪਾਂ ਨੇ ਇੱਕ ਕੱਟ ਪੀਸਾਂ ਤੇ ਸੂਟ, ਪਲੇਨ ਸੂਟਾਂ ਦੇ ਉੱਤੇ ਆਫਰ ਲਾਇਆ ਸੀਗਾ ਸ਼ਿਪਿੰਗ ਫ੍ਰੀ ਦਾ, ਤੇ ਇਹਨਾਂ ਦੇ ਉੱਤੇ ਵੀ ਆਫਰ ਦੇਵਾਂਗੇ ਹੁਣ ਆਪਾਂ ਤੁਹਾਨੂੰ। ਇਹਨਾਂ ਦੇ ਉੱਤੇ ਵੀ ਆਫਰ ਦੇਵਾਂਗੇ। ਵਰਕ ਦੇਖੋ ਕਿੰਨਾ ਸੋਹਣਾ ਹੈਗਾ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਸਟੱਫ ਬਹੁਤ ਸੋਹਣਾ ਹੈ। ਇਹ ਨਾ ਸਮਝੋ ਵੀ ਸਟੱਫ ਦੇ ਵਿੱਚ ਕੋਈ ਕਮੀ ਹੋਊਗੀ ਜੀ, ਕੋਈ ਕਮੀ ਨਹੀਂ। ਜਿਹੜੀਆਂ ਪਹਿਲਾਂ ਭੈਣਾਂ ਪਹਿਲਾਂ ਮੰਗਵਾ ਚੁੱਕੀਆਂ ਨੇ ਉਹਨਾਂ ਨੂੰ ਪਤਾ ਹੀ ਹੈਗਾ। ਇੱਕ ਵਾਰ ਤਾਂ ਇਹ ਗਏ ਨਹੀਂ ਜੀ, ਇਹ ਸੂਟ ਆਪਣੇ ਘੱਟੋ ਘੱਟ 6-7 ਵਾਰ ਰਿਪੀਟ ਹੋ ਚੁੱਕੇ ਨੇ ਜੀ। ਇਹ ਆ ਗਿਆ ਬਾਰ ਕੋਡ ਦੇ ਉੱਤੇ ਜੀ, ਜਿਹੜਾ ਪਲੇਨ 'ਚ ਕੱਟ ਪੀਸ ਲੈ ਕੇ ਆਏ ਸੀ ਆਪਾਂ, ਉਹਦੇ ਦੇ ਵਿੱਚ ਹੈ, ਉਹਦੇ ਉਹ ਸਟੱਫ ਦੇ ਵਿੱਚ, ਬਾਰ ਕੋਡ ਦੇ ਵਿੱਚ।
ਤੇ ਇਹਦੇ ਨਾਲ ਦਾ ਇੱਕ ਕਲਰ ਇਹ ਵੀ ਬਾਰਕੋਡ ਦੇ ਵਿੱਚ ਹੈਗਾ, ਸੇਮ ਡਿਜ਼ਾਈਨ ਹੈ। ਇਹ ਡਿਜ਼ਾਈਨ ਖਾਦੀ ਦੇ ਵਿੱਚ ਹੈ, ਡਿਜ਼ਾਈਨ ਸੇਮ ਰਹੂਗਾ ਜੀ। ਤੇ ਕਲਰ ਇਹਦੇ ਵਿੱਚ ਫਰੋਜ਼ੀ ਜਿਹਾ, ਲਾਈਟ ਗ੍ਰੀਨ ਜਿਹਾ ਟੋਨ ਦੇ ਰਹੇ ਫਰੋਜ਼ੀ। ਤੇ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਸਿਰਫ 825 ਰੁਪਏ। 825 ਰੁਪਏ ਦੇ ਵਿੱਚ ਇਹ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂਗੇ। ਜਿਹੜਾ ਮਰਜ਼ੀ ਸੂਟ ਤੁਸੀਂ ਬਾਈ ਕਰ ਸਕਦੇ ਹੋ, ਸ਼ਿਪਿੰਗ ਐਕਸਟਰਾ ਰਹੂਗੀ। 825 ਰੁਪਏ ਦੇ ਵਿੱਚ ਸੂਟ, ਪਲੇਨ ਸੂਟ ਨਹੀਂ ਮਿਲਦਾ ਜੀ ਜਿਹੜਾ ਤੁਹਾਨੂੰ ਵਰਕ ਕਰਕੇ ਦੇ ਰਹੇ ਹਾਂਗੇ ਅਸੀਂ 825 ਰੁਪਏ ਦੇ ਵਿੱਚ, ਤੇ ਸ਼ਿਪਿੰਗ ਐਕਸਟਰਾ ਰਹੂਗੀ। ਫਟਾਫਟ ਆਰਡਰ ਬੁੱਕ ਕਰਿਓ ਕਿਉਂਕਿ ਬਹੁਤ ਜਲਦੀ ਸੋਲਡ ਆਊਟ ਹੋਣ ਵਾਲੇ ਨੇਗੇ ਇਹ। ਤੇ ਤੁਸੀਂ ਜਲਦੀ ਆਰਡਰ ਬੁੱਕ ਕਰਿਓ ਕਿਉਂਕਿ ਰੀਸਟਾਕ ਨਹੀਂ ਹੋਣਗੇ ਸੂਟ ਹੁਣ। ਅੱਗੇ ਸਟੱਫ ਸਰਦੀ ਦਾ ਹੀ ਆਊਗਾ। ਲੈ ਕੇ ਆਪਣਾ ਸੂਟ ਤੁਸੀਂ ਕਿਸੇ ਨੂੰ ਗਿਫਟ ਕਰਨਾ ਹੈਗਾ ਤੇ ਆਪਣੇ ਲਈ ਲੈਣਾ ਹੈਗਾ ਤਾਂ ਤੁਸੀਂ ਰੱਖ ਸਕਦੇ ਹੋਗੇ 825 ਰੁਪਏ ਦੇ ਵਿੱਚ। 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਫਟਾਫਟ ਬੁੱਕ ਕਰਿਓ। Thank you ਜੀ।